ਕਿਵੇਂ ਤਾਇਆ?
ਠੀਕ ਹੈ, ਹੋਰ ਸ਼ੇਰਾ ਤੂੰ ਕੀ ਹਾਲ ਹੈ? ਤੂੰ ਦੱਸ ਕੀ ਹਾਲ ਹੈ?
ਵਧੀਆ, ਵੱਢ ਲਈ ਕਣਕ ਕੁਣਕ?
ਕਣਕ ਤਾਂ ਕੱਲ ਨੂੰ ਆਉਂਦੇ ਆ, ਅਜੈਬ ਕੇ ਤੇ ਕੱਲ ਨੂੰ ਵੱਢਾਂਗੇ ਨੇ।
ਤੇ ਹੋਰ?
ਠੀਕ ਆ, ਵਧੀਆ। ਤੁਸੀਂ ਕਿੱਧਰ ਟੱਪ ਤੁਰੇ ਫਿਰਦਾ ਕਟਾ ਲੈ ਕੇ?
ਉਹ ਤਾਂ ਕ- ਕੱਦੂਆਂ ਦਾ ਪੰਗਾ ਲੈ ਰੱਖਿਆ ਹੈਗਾ।
ਪੰਗਾ ਕਿਵੇਂ ਐ? ਸੁਰਤ ਕੱਦੂ ਕਰੀ ਬੈਠਾ, ਪੰਗਾ ਹੀ ਦੱਸਦਾ ਤੂੰ ਪਤੰਦਰਾ, ਹੋਰ ਤੇਰੇ ਲੱਗੇ ਕੌਣ ਹੈ?
ਉਹ ਕੱਲ ਗੱਟਾ ਭਰ ਕੇ ਲੈ ਕੇ ਆਏ, ਤੜਕੇ ਸੱਤ ਰੁਪਏ ਦੇ ਕੇ ਆਏ ਰੇਹੜੀ ਵਾਲੇ ਨੂੰ।
ਸੱਤ ਰੁਪਏ?
ਹਾਂ।
ਆਪ ਤਾਂ ਚਾਲੀ ਰੁਪਏ ਵੇਚਦੇ ਆ।
ਪਤਾ ਨਹੀਂ, ਉਹਦਾ ਸੱਤਰ ਤੋਂ ਰੱਖਦੇ ਆ।
ਨਹੀਂ ਤੂੰ ਆ ਗੱਟੇ 'ਚ ਪਾ ਕੇ ਜਾਣਾ ਹੁਣ?
ਤੇ ਉਹ ਗੱਟਾ ਭਰ ਕੇ ਲੈ ਕੇ ਆਣਾ ਹੁਣਾ।
ਤੇ ਫਿਰ ਸੱਤ ਹੀ ਲੈਣਗੇ ਆਦਰ ਕਿਤੇ ਗੱਟੇ 'ਚ ਕਰਕੇ ਲੈ ਜਾਣਾ ਤੂੰ।
ਕਿਉਂ?
ਤੇ ਤੋੜਦਾ ਕਿਵੇਂ ਉਹਨਾਂ? ਪਹਿਲਾਂ ਮੈਨੂੰ ਬਾਰੇ ਦੱਸ ਤੂੰ।
ਤੋੜਦਾ ਮੈਂ ਨਾਲੋਂ ਤੋੜ ਦੇਣਾ ਆਕੂ।
ਫਿਰ ਤਾਂ ਕੁਆਲਿਟੀ ਦਾ ਚੀਜ਼ ਵੀ ਮੈਂ ਤੈਨੂੰ ਦੱਸ ਦਾਂਗਾ।
ਠੀਕ ਹੈ।
ਪਹਿਲੀ ਗੱਲ ਤਾਂ ਤੂੰ ਆਪ ਵੇਚ।
ਤੇ ਸਾਡੇ ਵਾਲੇ ਕੀ ਕਹਿਣਗੇ?
ਇੱਥੇ ਤਾਂ ਆਪਾਂ ਮਾਰ ਖਾਂਦੇ ਆ ਕਿ ਸਾਡੇ ਵਾਲੇ ਕੀ ਕਹੇ, ਸਾਡੇ ਵਾਲੇ ਕੁਛ ਕਹੀ ਜਾਣ, ਤੂੰ ਆਪ ਵੇਚ।
ਮੈਨੂੰ ਤਾਂ ਹੁੱਕਾ ਵੀ ਨਹੀਂ ਦੇਣਾ ਆਉਂਦਾ।
ਉਹ ਹੋਕਾ ਮੈਂ ਤੈਨੂੰ ਦੱਸਦਾ, ਤੈਨੂੰ ਹੋਕਾ ਦੇਣ ਦੀ ਲੋੜ ਹੀ ਨਹੀਂ।
ਕਿਉਂ?
ਮੈਂ ਦੱਸਦਾ ਤੈਨੂੰ ਤਰੀਕਾ।
ਹਾਂ, ਦੱਸ।
ਮੇਰੀ ਗੱਲ ਸੁਣ ਤੂੰ, ਪਹਿਲੀ ਗੱਲ ਤਾਂ ਕਰਦ ਲਿਆ ਕਰ ਇੱਕ।
ਠੀਕ ਹੈ।
ਕਰਦ ਲਿਆ ਕੇ ਕਰਦ ਨਾਲ ਵੱਢਿਆ ਕਰ ਉਹਨੂੰ।
ਹੂੰ ਹੂੰ।
ਉਸ ਤੋਂ ਬਾਅਦ ਮੇਰੇ ਕੋਲ ਕਰੇਟ ਪਈ ਹੈਗੀ।
ਠੀਕ ਹੈ।
ਕਰੇਟਾਂ 'ਚ ਪਾ ਕੇ ਲਿਆ ਕਰੇ, ਮਗਰ ਮੋਟਰਸਾਈਕਲ ਦੇ ਮਗਰ ਰੇਹੜੀ ਹੈਗੀ ਤੇਰੇ, ਰੇਹੜੀ ਪਾ ਕੇ ਲਿਆਇਆ ਕਰ।
ਹਾਂ, ਠੀਕ ਹੈ।
ਉਦੋਂ ਕਰੇਟਾਂ 'ਚ ਪਾ ਕੇ ਥੱਲੇ ਖੱਬਲ ਖੁੱਬਲ ਲਾ ਕੇ ਉਹਦੀ ਕੁਆਲਿਟੀ ਬਣੂ ਵਧੀਆ ਪੂਰੀ।
ਠੀਕ ਹੈ।
ਉਸ ਤੋਂ ਬਾਅਦ ਮੈਂ ਤੈਨੂੰ ਤਜਰਬਾ, ਤੂੰ ਨਾ ਹੋਕਾ ਹੋਕਾ ਕੀ ਤੇਰੇ ਖੇਤ ਲੈਣ ਆਇਆ ਕਰਨਗੇ। ਉਹ ਤਰੀਕਾ ਮੈਂ ਤੈਨੂੰ ਦੱਸਦਾ ਵੀ ਆਪਣਾ ਗੁਰੂ ਘਰ ਨਹੀਂਗਾ, ਗੁਰੂ ਘਰ ਘੱਟੋ ਘੱਟ ਤੜਕੇ ਸੌ ਬੰਦਾ ਆਉਂਦਾ ਹੈਗਾ।
ਹਾਂ ਹਾਂ। ਠੀਕ ਹੈ।
ਸੌ ਬੰਦਾ ਆਉਂਦਾ ਹੈਗਾ।
ਹਾਂ।
ਉਦੋਂ ਜੇ ਤੇਰੇ ਪੱਚੀ ਕਿਲੋ ਕੱਦੂ ਜੇ ਪੱਚੀ ਬੰਦੇ ਨੇ ਕਿਲੋ ਕਿਲੋ ਲੈ ਲਏ ਤੇ ਤੇਰਾ ਇੱਕ ਘੰਟੇ ਜਾਂਦਾ ਤਾਂ ਮੱਥਾ ਟੇਕਿਆ ਕਰ ਗੁਰੂ ਘਰ ਜਾ ਕੇ ਵਧੀਆ ਤੜਕੇ ਉੱਠ ਕੇ ਸਦੇਹਾ ਜਾ ਕੇ।
ਠੀਕ ਹੈ।
ਤੈਨੂੰ ਕੋਈ ਹੋਕਾ ਦੇਣ ਦੀ ਲੋੜ ਨਹੀਂ। ਇੱਕ ਕਿਲੋ ਵਾਲਾ ਪੈਕਟ ਲਿਆ ਲਿਫਾਫੇ ਨਾਲ ਗੋਰੇ ਦਿਓ, ਇੱਕ ਦੋ ਕਿਲੋ ਵਾਲਾ ਕੰਡਾ ਬੱਟਾ ਮੇਰੇ ਕੋਲੇ ਪਿਆ ਤੇ ਕਰੇਟ ਲਈ ਜੀ।
ਹੂੰ। ਠੀਕ ਹੈ।
ਤੇ ਫੇਰ ਮੈਨੂੰ ਦੱਸੀ, ਆ ਇੱਥੇ ਤਾਂ ਆਪਾਂ ਮਾਰ ਖਾਂਦੇ ਕਿ ਫਲਾਨਾ ਕੀ ਕਹੂ ਮੈਨੂੰ, ਐ ਆਹੀ ਆਪਾਂ ਪੰਜਾਬੀ ਮਾਰ ਖਾਂਦੇ ਆ। ਤੂੰ ਹੁਣ ਐ ਕਰੀ, ਹੁਣ ਤੁਸੀਂ ਜਾਂਦੇ ਹੋ ਕਰਦ ਮੈਥੋਂ ਉੱਥੋਂ ਮੋਟਰ ਤੋਂ ਚੱਕ ਕੇ ਲੈ ਸਾਡੇ ਤੋਂ।
ਤੇ ਜੇ ਤੇ ਜੇ ਤੂੰ ਐ ਕਰ ਲੈ, ਤੂੰ ਅੱਧ ਤੇ ਉਹ ਕਰ ਲੈ ਮੇਰੇ ਨਾਲ।
ਉਹ ਅੱਧ ਤੇ ਤਾਂ ਮੈਂ ਤਾਂ ਕਰ ਲੂੰ, ਮੈਂ ਤਾਂ ਇਹ ਕੰਮ ਕਰਿਆ ਹੈਗਾ, ਗੱਲ ਕਰ ਵੀ ਤੂੰ ਕਰਕੇ ਦੇਖ, ਫਿਰ ਮੈਂ ਅੱਧ ਤੇ ਵੀ ਕਰ ਲੂੰ।
ਮੈਂ ਪਹਿਲਾਂ ਤੂੰ ਕੇਰਾਂ ਕਰਕੇ ਦਿਖਾ, ਫੇਰ ਦੇਖੂੰ ਮੈਂ।
ਨਹੀਂ ਕਰ ਕਰ ਤੂੰ ਐ ਕਰੀ, ਉੱਥੋਂ ਮੇਰੇ ਕਰਦ ਲੈ ਜਾ ਮੋਟਰ ਤੋਂ ਤੇ ਕਰਦ ਨਾਲ ਵੱਢ ਕੇ ਲਈ, ਬੱਲ ਨੂੰ ਹੱਲਣ ਨਾ ਦੇਵੇ ਇੱਕ ਤਾਂ।
ਠੀਕ ਹੈ। ਠੀਕ ਹੈ।
ਉੱਥੋਂ ਥੱਲੇ ਪਈ ਨੂੰ ਨਾਕੂ ਐ ਕੱਦ ਕੱਦ ਦੀ ਦਾਬ ਦੇ ਕੇ ਐਡਾ ਐਡੀ ਡੰਡੀ ਛੱਡਿਆ ਕਰ ਇਹਦੀ।
ਠੀਕ ਹੈ।
ਉਸ ਤੋਂ ਬਾਅਦ ਬੋਝ ਬੋਝ ਧਰ ਕੇ ਉਹਨੂੰ ਕਰੇਟ ਚ ਐ ਪੂਰੇ ਚਿਣਕੇ ਫੁੱਲਾਂ ਨੂੰ ਥੱਲੇ ਖੱਬਲ ਖੁੱਬਲ ਲਾ ਕੇ ਤੇ ਤੜਕੇ ਜਦੋਂ ਅਰਦਾਸ ਹੁੰਦੀ, ਅਰਦਾਸ ਤੋਂ ਦਸ ਮਿੰਟ ਪਹਿਲਾਂ ਗੁਰੂ ਘਰ ਬਾਗ ਜੀ ਤੂੰ ਜਾ ਕੇ ਤੇ ਬੁੜੀਆਂ ਜੇ ਖੇਤ ਤੇਰੇ ਖੇਤ ਨਾਲ ਕੱਦੂ ਲੈਣਾ ਤਾਂ ਮੈਨੂੰ ਕਹਿ।
ਠੀਕ। ਠੀਕ ਹੈ। ਚੱਲ ਕੋਈ ਨਹੀਂ, ਦੇਖ ਲਾਂਗੇ, ਲੱਗ ਜੂ ਪਤਾ ਇਹ ਵੀ।
ਹਾਂ, ਤੇ ਕਰਦਨਾ ਵੱਢ ਕੇ ਨਹੀਂ।
ਆਹੋ ਪਿੱਛੇ।
ਸ਼ਰਮ ਸ਼ਰਮੀ ਤਾਂ ਆਪਾਂ ਮਾਰ ਖਾਂਦੇ ਆ, ਇਹੀ ਤਾਂ ਆਪਣੇ ਪੰਜਾਬ ਵਿੱਚ ਘਾਟ ਆ।
ਡੈਡੀ, ਊਂ ਬਾਬੇ ਦੀ ਸਕੀਮ ਤਾਂ ਠੀਕ ਆ, ਗੁਰਦੁਆਰੇ ਤਾਂ ਮੈਂ ਹੀ ਵੇਚ ਆਇਆ ਕਰੂੰਗਾ।
ਚੱਲ ਕੋਈ ਨਹੀਂ, ਵੇਖਦੇ ਆਂ।